ਦੋਸਤ ਵੱਲੋਂ ਹੀ ਬੇਰਹਿਮੀ ਦੇ ਨਾਲ ਆਪਣੇ ਦੋਸਤ ਦਾ ਕਤਲ ਕਰ ਦਿੱਤਾ ਗਿਆ ਤੇ ਸਰ ਕੱਟ ਕੇ ਨਾਲੇ ਦੇ ਵਿੱਚ ਸੁੱਟ ਦਿੱਤਾ। ਇਹ ਕਤਲ ਇੰਨੀ ਬੇਰਹਿਮੀ ਦੇ ਨਾਲ ਕੀਤਾ ਗਿਆ ਹੈ ਕਿ ਪੁਲਿਸ ਨੇ ਸਿਰ ਤਾਂ ਬਰਾਮਦ ਕਰ ਲਿਆ ਗਿਆ ਹੈ, ਲੇਕਿਨ ਬਾਕੀ ਸਰੀਰ ਦੀ ਪੁਲਿਸ ਵੱਲੋਂ ਤਲਾਸ਼ ਕੀਤੀ ਜਾ ਰਹੀ ਹੈ। ਮਾਮਲਾ ਸੰਗਰੂਰ ਦਾ ਹੈ, ਜਿੱਥੇ ਕਿ ਕਤਲ ਕਰਨ ਵਾਲਾ ਅਜੇ ਕੁਮਾਰ ਪ੍ਰਵਾਸੀ ਹੈ ਤੇ ਉਸ ਦੀ ਮ੍ਰਿਤਕ ਰਾਕੇਸ਼ ਕੁਮਾਰ ਦੇ ਨਾਲ ਬੀਤੇ ਪੰਜ ਸਾਲ ਤੋਂ ਦੋਸਤੀ ਸੀ ਤੇ ਇੱਕ ਫੈਕਟਰੀ ਦੇ ਵਿੱਚ ਦੋਵੇਂ ਕੰਮ ਕਰਦੇ ਸੀ। ਲੇਕਿਨ ਅਠਾਰਾਂ ਤਾਰੀਖ ਨੂੰ ਮ੍ਰਿਤਕ ਰਾਕੇਸ਼ ਕੁਮਾਰ ਦਾ ਜਦੋਂ ਫੋਨ ਨਹੀਂ ਮਿਲਦਾ ਤਾਂ ਇਸ ਤੋਂ ਬਾਅਦ ਉਸ ਦੇ ਭਰਾ ਨੇ ਗੁੰਮਸ਼ੁਦਗੀ ਵਜੋਂ ਉਸ ਦੀ ਰਿਪੋਰਟ ਸੰਗਰੂਰ ਦੇ ਥਾਣਾ ਸਿਟੀ ਵਿਖੇ ਦਰਜ ਕਰਵਾਈ ਤੇ ਪੁਲਿਸ ਵੱਲੋਂ ਜਦੋਂ ਪੁੱਛਤਾਛ ਸ਼ੁਰੂ ਕੀਤੀ ਗਈ ਤਾਂ ਮ੍ਰਿਤਕ ਦੇ ਭਰਾ ਨੂੰ ਮ੍ਰਿਤਕ ਦੇ ਦੋਸਤ ਅਜੇ ਕੁਮਾਰ ਤੇ ਉਸ ਦੇ ਬੇਟੇ ਤੇ ਸ਼ੱਕ ਪਿਆ, ਜਿਸ ਤੋਂ ਬਾਅਦ ਇਸ ਦੀ ਇਤਲਾਹ ਉਸਨੇ ਪੁਲਿਸ ਨੂੰ ਦਿੱਤੀ ਤੇ ਬਾਅਦ ਵਿੱਚ ਪੁਲਿਸ ਵੱਲੋਂ ਅਜੇ ਕੁਮਾਰ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਪੁੱਛਗਿੱਛ ਦੌਰਾਨ ਅਜੇ ਕੁਮਾਰ ਨੇ ਇਹ ਅਪਰਾਧ ਕਬੂਲ ਕਰ ਲਿਆ। ਉਹ ਦੱਸਦਾ ਹੈ ਕਿ ਉਸਨੇ ਹੀ ਆਪਣੇ ਦੋਸਤ ਨੂੰ ਕਟਾਰ ਮਾਰ ਕੇ ਮੌਤ ਦੇ ਘਾਟ ਉਤਾਰਿਆ ਹੈ।
ਪੱਚੀ ਤਰੀਕ ਨੂੰ ਥਾਣਾ ਰਕੇਸ਼ ਕੁਮਾਰ ਦੀ ਗੁੰਮਸ਼ੁਦਗੀ ਦੀ ਸਾਡੇ ਕੋਲ ਇੱਕ ਰਪਟ ਆਉਂਦੀ ਹੈ ਜੀ, ਜਿਹਦੇ ਅਸੀਂ ਇਸ਼ਤਿਹਾਰ ਜਾਰੀ ਕਰਾਉਂਦੇ ਹਾਂ। ਉਹਦਾ ਬ੍ਰਦਰ ਸਾਨੂੰ ਦੱਸਦਾ ਕਿ ਅਠਾਰਾਂ ਤਰੀਕ ਤੋਂ ਬਾਅਦ ਰਕੇਸ਼ ਕੁਮਾਰ ਦਾ ਜਿਹੜਾ ਫੋਨ ਸਵਿਚ ਆਫ ਆ ਰਿਹਾ। ਉਸ ਤੋਂ ਬਾਅਦ ਇਹਦੀ ਜਾਂਚ ਕੀਤੀ ਜਾਂਦੀ ਹੈ। ਕੱਲ੍ਹ ਮਿਤੀ ਇੱਕ ਤਿੰਨ ਪੱਚੀ ਨੂੰ ਉਹਦਾ ਜਿਹੜਾ ਵੱਡਾ ਭਰਾ ਹੈ ਮੁਕੇਸ਼ ਕੁਮਾਰ ਸਾਡੇ ਕੋਲੇ ਥਾਣੇ ਆ ਕੇ ਸਟੇਟਮੈਂਟ ਲਿਖਾਉਂਦਾ ਕਿ ਜੋ ਉਸਦਾ ਛੋਟਾ ਭਰਾ ਰਕੇਸ਼ ਕੁਮਾਰ ਆ ਵੀ ਉਸ ਨੂੰ ਉਸਦੇ ਪਿੰਡ ਦੇ ਅਜੇ ਰਾਮ ਅਤੇ ਹੋਰ ਦੋ ਉਹਦੇ ਬੱਚੇ ਅਜੇ ਰਾਮ ਦੇ ਤਿੰਨਾਂ ਨੇ ਮਿਲ ਕੇ ਮਾਰ ਕੇ ਅਤੇ ਕਿਤੇ ਉਹਦੀ ਬੋਡੀ ਨੂੰ ਸਿੱਟ ਦਿੱਤਾ ਅਤੇ ਉਸ ਤੋਂ ਬਾਅਦ ਉਸਦੇ ਬਿਆਨਾਂ 'ਤੇ ਇਹਨਾਂ ਤਿੰਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਜਾਂਦਾ ਜੀ, ਚੁਤਾਲੀ ਨੰਬਰ ਮੁਕੱਦਮਾ ਅਧੀਨ ਧਾਰਾ ਇੱਕ ਸੌ ਤਿੰਨ ਬੀ ਐਨ ਐਸ ਅਤੇ ਇਕਾਹਠ ਦੋ ਬੀ ਐਨ ਐਸ ਤਹਿਤ ਜੀ। ਉਸ ਤੋਂ ਬਾਅਦ ਇਹਦੀ ਤਫਤੀਸ਼ ਕਰਕੇ ਜਿਹੜਾ ਅਜੇ ਰਾਮ ਆ ਉਹਨੂੰ ਗ੍ਰਿਫਤਾਰ ਕੀਤਾ ਜਾਂਦਾ। ਗ੍ਰਿਫਤਾਰੀ ਤੋਂ ਬਾਅਦ ਉਹਦੀ ਪੁੱਛਗਿੱਛ ਦੌਰਾਨ ਉਹ ਇਨਕਸ਼ਾਫ ਕਰਦਾ ਸਾਡੇ ਕੋਲੇ ਕਿ ਜਿਹੜੇ ਉਹਨੇ ਸਿਰ ਸੀ ਬੋਡੀ ਦਾ ਉਹ ਉੱਥੇ ਬਾਹਰ ਸੋਈਆਂ ਰੋਡ ਵਾਲੇ ਨਾਲੇ 'ਤੇ ਸਿੱਟ ਦਿੱਤਾ ਕਿਤੇ ਲਿਫਾਫੇ 'ਚ ਪਾ ਕੇ ਅਤੇ ਉਹਨੂੰ ਝੋਲੇ 'ਚ ਪਾ ਕੇ ਸਿੱਟਤਾ। ਉਸ ਤੋਂ ਬਾਅਦ ਉਸਦੀ ਨਿਸ਼ਾਨਦੇਹੀ 'ਤੇ ਅਸੀਂ ਉਹਨੂੰ ਬਰਾਮਦ ਕਰਵਾਉਂਦੇ ਹਾਂ ਜੀ। ਬਰਾਮਦ ਕਰਵਾ ਕੇ ਸਿਰ ਨੂੰ ਅਸੀਂ ਹੋਸਪਿਟਲ ਪਹੁੰਚਦਾ ਕਰ ਦਿੰਦੇ ਹਾਂ ਜੀ ਪੋਸਟਮਾਰਟਮ ਲਈ।
ਸਰ, ਜੇ ਗੱਲ ਕਰੀ ਜਾਵੇ ਕਿ ਕਿਹਾ ਜਾ ਰਿਹਾ ਕਿ ਜਿਹੜਾ ਉਹਦਾ ਮਾਸ ਸੀਗਾ ਉਹ ਹੱਡੀਆਂ ਤੋਂ ਅੱਡ ਕਰਕੇ ਹੱਡੀਆਂ ਅੱਡ ਸਿੱਟੀਆਂ ਗਈਆਂ, ਮਾਸ ਅੱਡ ਕਿਤੇ ਸਿੱਟੇ ਗਏ।
ਉਹਦੀ ਧੜ ਦੀ ਜਿਹੜੀ ਬਰਾਮਦਗੀ ਤਫਤੀਸ਼ ਚੱਲ ਰਹੀ ਹੈ ਜੀ। ਇਹ ਬਾਅਦ ਤਫਤੀਸ਼ 'ਤੇ ਹੀ ਇਹ ਗੱਲ ਕਲੀਅਰ ਹੋਊਗੀ ਵੀ ਇੱਦਾਂ ਹੋਇਆ ਜਾਂ ਨਹੀਂ ਹੋਇਆ ਗਾ। ਹਾਲ ਦੀ ਘੜੀ ਉਹਦਾ ਸਿਰ ਬਰਾਮਦ ਹੋਇਆ ਅਤੇ ਧੜ ਬਰਾਮਦ ਕਰਨ ਲਈ ਅਸੀਂ ਸਰਚ ਟੀਮਾਂ ਲਾਈਆਂ ਹੋਈਆਂ ਨੇ ਜੀ ਅਤੇ ਇਹਦੀ ਪੁੱਛਗਿੱਛ ਚੱਲ ਰਹੀ।
ਜਿਹੜਾ ਸਰ ਬੰਦਾ ਫੜਿਆ, ਕੀ ਇਹ ਤੇ ਕੋਈ ਕੋਈ ਪਹਿਲਾਂ ਵੀ ਕੋਈ ਕ੍ਰਾਈਮ ਦਾ ਪਰਚੇ ਕਿ?
ਹਾਲ ਦੀ ਘੜੀ ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ।
ਫਿਲਹਾਲ ਪੁਲਿਸ ਵੱਲੋਂ ਆਰੋਪੀ ਦੀ ਤਸਦੀਕ ਕਰਨ ਤੇ ਸਿਰ ਨਾਲੇ ਦੇ ਵਿੱਚੋਂ ਬਰਾਮਦ ਕਰ ਲਿਆ ਹੈ ਤੇ ਬਾਕੀ ਦੇ ਸਰੀਰ ਦੀ ਪੁਲਿਸ ਵੱਲੋਂ ਤਲਾਸ਼ ਜਾਰੀ ਹੈ ਤੇ ਕਤਲ ਦੀ ਵਜ੍ਹਾ ਕੀ ਰਹੀ ਹੈ ਤੇ ਆਖਰ ਅਜੇ ਕੁਮਾਰ ਨੇ ਆਪਣੇ ਦੋਸਤ ਨੂੰ ਕਿਉਂ ਕਤਲ ਕੀਤਾ, ਇਸ ਬਾਰੇ ਪੁੱਛਗਿੱਛ ਪੁਲਿਸ ਵੱਲੋਂ ਜਾਰੀ ਹੈ। Jagbani ਟੀਵੀ ਲਈ ਅਨਿਲ ਜੈਨ ਦੀ ਰਿਪੋਰਟ।